ਕਿਸੇ ਦੀ ਪਛਾਣ ਜਾਂ ਕਿਸੇ ਦੀ ਹਸਤੀ ਮਿਟਾਉਣ ਦੇ ਦੋ ਤਰੀਕੇ ਆ, ਜਾਂ ਤਾਂ ਸਰੀਰਕ ਤੌਰ ਤੇ ਹੀ ਖਤਮ ਕਰ ਦਿਓ ਜਾਂ ਉਹਦੀ ਵਿਆਖਿਆ ਆਪਦੇ ਹਿਸਾਬ ਨਾਲ ਕਰ ਲਓ ਤੇ ਉਹਨਾਂ ਨੂੰ ਮਨਾ ਵੀ ਲਓ ਵੀ ਹਾਂ, ਜਿਹੜੀ ਵਿਆਖਿਆ ਅਸੀਂ ਦੇ ਰਹੇ ਹਾਂ ਤੁਹਾਡੀ ਬਿਲਕੁਲ ਸਹੀ ਹੈ। ਤਾਂ ਇਹ ਜਿਹੜੀ ਇੰਡੀਅਨ ਸਟੇਟ ਆ, ਇਹਨੇ ਸਿੱਖਾਂ ਦੇ ਉੱਤੇ ਇਹ ਦੋਵੇਂ ਤਰੀਕੇ ਆ ਜਿਹੜੇ ਉਹ ਵਰਤੇ ਆ। ਅਕੈਡਮਿਕਸ ਦੇ ਵਿੱਚ, ਯੂਨੀਵਰਸਿਟੀਆਂ ਦੇ ਸੈਮੀਨਾਰਾਂ ਰਾਹੀਂ, ਸਰਕਾਰੀ ਪ੍ਰੋਗਰਾਮਾਂ ਦੇ ਰਾਹੀਂ, RSS ਦੇ ਪ੍ਰੋਗਰਾਮਾਂ ਦੇ ਰਾਹੀਂ ਸਿੱਖਾਂ ਦੇ ਮੂੰਹ ਦੇ ਵਿੱਚ ਧੱਕੇ ਨਾਲ ਆਪਦੀ ਸ਼ਬਦਾਵਲੀ ਪਾਈ ਜਾ ਰਹੀ ਹੈ। ਲੁਕਾਈ ਦੇ ਉੱਤੇ ਇਸ ਸ੍ਰਿਸ਼ਟੀ 'ਚ ਹਰ ਧੜਕਦੀ ਚੀਜ਼ ਦੀ ਚਾਦਰ ਹੋ ਸਕਦੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ। ਮਸਲਾ ਇਸ ਗੱਲ ਦਾ ਆ ਕਿ ਉਹ ਕਿਹੜੇ ਸੰਦਰਭ 'ਚ ਗੱਲ ਕੀਤੀ ਜਾ ਰਹੀ ਹੈ। ਜਿਹੜੀ ਗੱਲ ਸਰਦਾਰ ਕਪੂਰ ਸਿੰਘ ਕਹਿੰਦੇ ਆ ਕਿ ਉਹ ਸਿੱਖਾਂ ਨੂੰ ਆਪਦੇ ਗੇਟਾਂ ਦਾ ਚੌਕੀਦਾਰ ਲਾਉਣਾ ਚਾਹੁੰਦੇ ਆ, ਜਿਹੜੀ ਗੱਲ ਭਰਪੂਰ ਸਿੰਘ ਬਲਬੀਰ ਕਹਿੰਦੇ ਆ ਕਿ ਤੁਸੀਂ ਮਾਣ ਮਹਿਸੂਸ ਕਰਦੇ ਹੋ ਹਿੰਦੁਸਤਾਨ ਦੇ ਰਾਖੇ ਹੋਣ ਦਾ, ਵੀ ਚੌਕੀਦਾਰ ਨੂੰ ਕੋਈ ਪਿੰਡ 'ਚ ਪੰਚ ਨਹੀਂ ਬਣਾਉਂਦਾ। ਇਹੀ ਕੰਮ ਹਿੰਦੂਤਵਾ ਕਰ ਰਿਹਾ ਕਿ ਸਿੱਖਾਂ ਨੂੰ ਆਪਦੀ ਖੜਗ ਭੁਜਾ ਸਾਬਤ ਕਰਨਾ ਆ ਵੀ ਸਿੱਖਾਂ, ਜਿਹੜਾ ਸਿੱਖ ਧਰਮ ਆ ਜਾਂ ਇਹ ਪੰਥ ਆ, ਇਹਦੀ ਸਾਜਨਾ ਜਿਹੜੀ ਆ ਉਹ ਕਾਹਦੇ ਲਈ ਹੋਈ ਆ? ਉਹ ਹਿੰਦੂ ਧਰਮ ਦੀ ਰਾਖੀ ਵਾਸਤੇ ਹੋਈ ਆ। ਦੁਨੀਆ ਭਰ ਦੀਆਂ ਕੌਮਾਂਤਰੀ ਜਿਹੜੀਆਂ ਯੂਨੀਵਰਸਿਟੀਆਂ, ਉਹਨਾਂ ਵਿੱਚ ਸਥਾਪਿਤ ਸਿੱਖ ਚੇਅਰਾਂ, ਸੋ ਕਾਲਡ ਸਿੱਖ ਚੇਅਰਾਂ, ਉੱਥੇ ਵੀ ਇਹ ਖੋਜਾਂ ਆ ਰਹੀਆਂ ਕਿ ਸਿੱਖੀ ਜਿਹੜੀ ਮੌਜੂਦਾ ਸਰੂਪ ਆ ਸਿੱਖੀ ਦਾ, ਉਹ ਇੱਕ ਕਲੋਨੀਅਲ ਕੰਸਟਰਕਟ ਦੇ ਵਿੱਚੋਂ ਆਇਆ, ਜਿਹਦੇ ਵਿੱਚੋਂ ਇੱਕ ਸਿੱਖਾਂ ਦੀ ਰਹਿਤ ਮਰਿਆਦਾ ਆਈ ਆ, ਉਹਦੇ 'ਚੋਂ ਪੰਜ ਕਕਾਰ ਆਏ ਆ, ਉਹਦੇ 'ਚੋਂ ਅਕਾਲ ਤਖਤ ਆਇਆ ਆ, ਉਹਦੇ 'ਚੋਂ ਇੱਕ ਗ੍ਰੰਥ ਦੀ ਗੱਲ ਆਈ ਆ। ਤਾਂ ਇਹ ਸਿੱਖੀ ਨੂੰ ਕਲੋਨੀਅਲ ਕੰਸਟਰਕਟ ਕਹਿਣਾ, ਸਿੱਖੀ ਨੂੰ ਹਿੰਦੂਤਵ ਦੇ ਰਾਖੇ ਕਹਿਣਾ, ਉਹਦੀ ਖੜਗ ਭੁਜਾ ਕਹਿਣਾ, ਇਹ ਸਾਰਾ ਸਿੱਖੀ ਦੀ ਪਛਾਣ ਨੂੰ ਮੇਟਣ ਦੀ ਗੱਲ ਆ। ਦਸਮ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਸਮਰਪਿਤ ਜੋ ਇਹ ਪ੍ਰੋਗਰਾਮ ਦਲ ਖਾਲਸਾ ਵੱਲੋਂ ਰੱਖਿਆ ਗਿਆ, ਉਹਦੇ ਵਿੱਚ ਜਿਹੜੀ ਆਪਾਂ ਇਸ ਸਮੇਂ ਬਹਿਸ ਵੀ ਚੱਲ ਰਹੀ ਇੱਕ ਕਿ ਹਿੰਦ ਦੀ ਚਾਦਰ ਕਹਿਣਾ ਆ ਕਿ ਸ੍ਰਿਸ਼ਟੀ ਦੀ ਚਾਦਰ ਕਹਿਣਾ ਆ। ਤਾਂ ਵੇਖੋ, ਜਿਹੜਾ ਕਿਸੇ ਦੀ ਪਛਾਣ ਜਾਂ ਕਿਸੇ ਦੀ ਹਸਤੀ ਮਿਟਾਉਣ ਦੇ ਦੋ ਤਰੀਕੇ ਆ, ਜਾਂ ਤਾਂ ਸਰੀਰਕ ਤੌਰ ਤੇ ਹੀ ਖਤਮ ਕਰ ਦਿਓ ਜਾਂ ਉਹਦੀ ਵਿਆਖਿਆ ਆਪਦੇ ਹਿਸਾਬ ਨਾਲ ਕਰ ਲਓ ਤੇ ਉਹਨਾਂ ਨੂੰ ਮਨਾ ਵੀ ਲਓ ਵੀ ਹਾਂ, ਜਿਹੜੀ ਵਿਆਖਿਆ ਅਸੀਂ ਦੇ ਰਹੇ ਹਾਂ ਤੁਹਾਡੀ ਬਿਲਕੁਲ ਸਹੀ ਆ। ਤਾਂ ਇਹ ਜਿਹੜੀ ਇੰਡੀਅਨ ਸਟੇਟ ਆ, ਇਹਨੇ ਸਿੱਖਾਂ ਦੇ ਉੱਤੇ ਇਹ ਦੋਵੇਂ ਤਰੀਕੇ ਆ ਜਿਹੜੇ ਉਹ ਵਰਤੇ ਆ। ਤੇ ਅੱਜ ਜਿਹੜੀ ਧਿਰ ਦੇ ਹੱਥ ਰਾਜ ਆ, ਉਹ ਵਿਆਖਿਆ ਵਾਲੇ ਪੱਖ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੀ ਆ ਤੇ ਅਕੈਡਮਿਕਸ ਦੇ ਵਿੱਚ, ਯੂਨੀਵਰਸਿਟੀਆਂ ਦੇ ਸੈਮੀਨਾਰਾਂ ਰਾਹੀਂ, ਸਰਕਾਰੀ ਪ੍ਰੋਗਰਾਮਾਂ ਦੇ ਰਾਹੀਂ, RSS ਦੇ ਪ੍ਰੋਗਰਾਮਾਂ ਦੇ ਰਾਹੀਂ ਸਿੱਖਾਂ ਦੇ ਮੂੰਹ ਦੇ ਵਿੱਚ ਧੱਕੇ ਨਾਲ ਆਪਦੀ ਸ਼ਬਦਾਵਲੀ ਪਾਈ ਜਾ ਰਹੀ ਆ। ਅਸੀਂ ਬਚਪਨ ਤੋਂ ਸੁਣਦੇ ਆਏ ਆ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਨੂੰ ਆਪਾਂ ਮਤਲਬ ਬਚਪਨ ਤੋਂ ਸਾਡੇ ਮਾਂ ਪਿਓ ਕੋਲੋਂ ਆਪਾਂ ਆਪਦੇ ਗੁਰੂ ਘਰਾਂ 'ਚ ਜਿਹੜੇ ਸਮਾਗਮ ਸੀ ਉਹ 'ਤੇ ਸੁਣਦੇ ਆਏ, ਉਹ ਤੋਂ ਸਾਨੂੰ ਕੋਈ ਇਤਰਾਜ਼ ਵੀ ਨਹੀਂ ਆ। ਜਿਹੜੀ ਸ੍ਰਿਸ਼ਟੀ ਦੀ ਚਾਦਰ ਆ, ਉਹ ਹਿੰਦ ਦੀ ਚਾਦਰ ਵੀ ਹੋ ਸਕਦੀ, ਉਹ ਪੰਜਾਬ ਦੀ ਚਾਦਰ ਵੀ ਹੋ ਸਕਦੀ, ਉਹ ਸਿੱਖਾਂ ਦੀ ਚਾਦਰ ਵੀ ਹੋ ਸਕਦੀ ਆ। ਉਹ ਲੁਕਾਈ ਦੇ ਉੱਤੇ ਇਸ ਸ੍ਰਿਸ਼ਟੀ 'ਚ ਹਰ ਧੜਕਦੀ ਚੀਜ਼ ਦੀ ਚਾਦਰ ਹੋ ਸਕਦੀ, ਸਾਨੂੰ ਕੋਈ ਇਤਰਾਜ਼ ਨਹੀਂ। ਮਸਲਾ ਇਸ ਗੱਲ ਦਾ ਆ ਕਿ ਉਹ ਕਿਹੜੇ ਸੰਦਰਭ 'ਚ ਗੱਲ ਕੀਤੀ ਜਾ ਰਹੀ ਹੈ। ਜਿਹੜੀ ਗੱਲ ਸਰਦਾਰ ਕਪੂਰ ਸਿੰਘ ਕਹਿੰਦੇ ਆ ਕਿ ਉਹ ਸਿੱਖਾਂ ਨੂੰ ਆਪਦੇ ਗੇਟਾਂ ਦਾ ਚੌਕੀਦਾਰ ਲਾਉਣਾ ਚਾਹੁੰਦੇ ਆ, ਜਿਹੜੀ ਗੱਲ ਭਰਪੂਰ ਸਿੰਘ ਬਲਬੀਰ ਕਹਿੰਦੇ ਆ ਕਿ ਤੁਸੀਂ ਮਾਣ ਮਹਿਸੂਸ ਕਰਦੇ ਹੋ ਹਿੰਦੁਸਤਾਨ ਦੇ ਰਾਖੇ ਹੋਣ ਦਾ, ਵੀ ਚੌਕੀਦਾਰ ਨੂੰ ਕੋਈ ਪਿੰਡ 'ਚ ਪੰਚ ਨਹੀਂ ਬਣਾਉਂਦਾ।
ਇਹੀ ਕੰਮ ਹਿੰਦੂਤਵਾ ਕਰ ਰਿਹਾ ਕਿ ਸਿੱਖਾਂ ਨੂੰ ਆਪਦੀ ਖੜਗ ਭੁਜਾ ਸਾਬਤ ਕਰਨਾ ਆ, ਵੀ ਸਿੱਖਾਂ ਜਿਹੜਾ ਸਿੱਖ ਧਰਮ ਆ ਜਾਂ ਇਹ ਪੰਥ ਆ, ਇਹਦੀ ਸਾਜਨਾ ਜਿਹੜੀ ਆ ਉਹ ਕਾਹਦੇ ਲਈ ਹੋਈ ਆ? ਉਹ ਹਿੰਦੂ ਧਰਮ ਦੀ ਰਾਖੀ ਵਾਸਤੇ ਹੋਈ ਆ। ਤਾਂ ਇਸ ਚੀਜ਼ ਦੇ ਉੱਤੇ ਸਾਨੂੰ ਸਮੱਸਿਆ ਆ। ਉਹ ਵਿਆਖਿਆ ਸਿਰਫ ਇੱਥੇ ਨਹੀਂ ਆ, ਦੁਨੀਆ ਭਰ ਦੀਆਂ ਕੌਮਾਂਤਰੀ ਜਿਹੜੀਆਂ ਯੂਨੀਵਰਸਿਟੀਆਂ, ਉਹਨਾਂ ਵਿੱਚ ਸਥਾਪਿਤ ਸਿੱਖ ਚਿਹਰਾ, ਸੋ ਕਾਲਡ ਸਿੱਖ ਚਿਹਰਾ, ਉੱਥੇ ਵੀ ਇਹ ਖੋਜਾਂ ਆ ਰਹੀਆਂ ਕਿ ਸਿੱਖੀ ਜਿਹੜੀ ਮੌਜੂਦਾ ਸਰੂਪ ਆ ਸਿੱਖੀ ਦਾ, ਉਹ ਇੱਕ ਕਲੋਨੀਅਲ ਕੰਸਟਰਕਟ ਦੇ ਵਿੱਚੋਂ ਆਇਆ, ਜਿਹਦੇ ਵਿੱਚੋਂ ਇੱਕ ਸਿੱਖਾਂ ਦੀ ਰਹਿਤ ਮਰਿਆਦਾ ਆਈ ਆ, ਉਹਦੇ 'ਚੋਂ ਪੰਜ ਕਕਾਰ ਆਏ ਆ, ਉਹਦੇ 'ਚੋਂ ਅਕਾਲ ਤਖਤ ਆਇਆ ਆ, ਉਹਦੇ 'ਚੋਂ ਇੱਕ ਗ੍ਰੰਥ ਦੀ ਗੱਲ ਆਈ ਆ। ਤਾਂ ਇਹ ਸਿੱਖੀ ਨੂੰ ਕਲੋਨੀਅਲ ਕੰਸਟਰਕਟ ਕਹਿਣਾ, ਸਿੱਖੀ ਨੂੰ ਹਿੰਦੂਤਵ ਦੇ ਰਾਖੇ ਕਹਿਣਾ, ਉਹਦੀ ਖੜਗ ਭੁਜਾ ਕਹਿਣਾ, ਇਹ ਸਾਰਾ ਸਿੱਖੀ ਦੀ ਪਛਾਣ ਨੂੰ ਮੇਟਣ ਦੀ ਗੱਲ ਆ। ਤਾਂ ਇਸ ਚੀਜ਼ ਦੇ ਉੱਤੇ ਇਤਰਾਜ਼ ਆ ਜਿਹੜਾ ਮੈਨੂੰ ਲੱਗਦਾ ਵੀ ਇਸ ਗੱਲ ਦਾ ਵਿਰੋਧ ਕਰਨ ਵਾਲਿਆਂ ਨੂੰ ਵੀ ਗੱਲ ਸਮਝਣੀ ਚਾਹੀਦੀ ਆ। ਕੱਲ੍ਹ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੀਸੀ ਨੂੰ ਤਨਖਾਹ ਲੱਗੀ ਆ, ਤਾਂ ਉਹਦੇ ਵਿੱਚ ਜਿਹੜੀ ਗੱਲ ਕਹੀ ਗਈ ਕਿ ਭਾਈ ਕਾਹਨ ਸਿੰਘ ਨਾਭਾ ਦੀ ਜਿਹੜੀ ਕਿਤਾਬ ਆ ਹਮ ਹਿੰਦੂ ਨਹੀਂ, ਉਹਦੀਆਂ 500 ਕਾਪੀਆਂ ਤੁਸੀਂ ਵੰਡਣੀਆਂ ਆ। ਤਾਂ ਉੱਥੇ ਇੱਕ ਧਿਰ ਸਿੱਖਾਂ ਦੇ ਵਿੱਚੋਂ ਹੀ, ਆਪਾਂ ਨੂੰ ਉਹਨਾਂ ਦੀ ਕਿਸੇ ਕੌਮ ਦੇ ਪ੍ਰਤੀ ਵਫਾਦਾਰੀ ਤੇ ਕੋਈ ਸ਼ੱਕ ਨਹੀਂ ਆ, ਪਰ ਉਹਨਾਂ ਨੇ ਭਾਈ ਕਾਹਨ ਸਿੰਘ ਨਾਭਾ ਦੀ ਕਿਤਾਬ ਦੇ ਵਿੱਚੋਂ ਵੀ ਇਹੋ ਜਿਹੀਆਂ ਚੀਜ਼ਾਂ ਕੱਢ ਕੇ ਲਿਆਂਦੀਆਂ, ਜਿੱਥੇ ਉਹ ਆਪਣੀ ਜਿਹੜੀ ਇੰਟਰੋਡਕਸ਼ਨ ਆ ਲਿਖ ਕੇ ਥੱਲੇ ਕਾਹਨ ਸਿੰਘ ਨਾਭਾ, ਥੱਲੇ ਭਾਰਤ ਸੇਵਕ। ਉਹ ਕਹਿ ਰਹੇ ਕਿ ਜੇ ਭਾਈ ਕਾਹਨ ਸਿੰਘ ਨਾਭਾ ਖੁਦ ਨੂੰ ਭਾਰਤ ਸੇਵਕ ਕਹਿ ਰਿਹਾ ਤੇ ਫਿਰ ਵੀਸੀ ਜੇ ਆਪਣੇ ਆਪ ਨੂੰ ਰਾਸ਼ਟਰੀ ਸਵੈ ਸੇਵਕ ਸੰਘ ਕਹਿ ਰਿਹਾ ਤੇ ਉਹ 'ਚ ਕੀ ਸਮੱਸਿਆ? ਗੱਲ ਇਹ ਆ ਕਿ ਜਦੋਂ ਭਾਈ ਕਾਹਨ ਸਿੰਘ ਨਾਭਾ ਖੁਦ ਨੂੰ ਭਾਰਤ ਸੇਵਕ ਲਿਖ ਰਿਹਾ, ਹਾਲਾਂਕਿ ਅਸੀਂ ਉਸ ਚੀਜ਼ ਨਾਲ ਸਹਿਮਤ ਨਹੀਂ, ਪਰ ਜੇ ਉਹ ਲਿਖ ਰਿਹਾ 170 ਸਾਲ ਪਹਿਲਾਂ, ਉਦੋਂ ਤੇ ਭਾਰਤ ਦਾ ਕੰਸੈਪਟ ਹੀ ਕਿਤੇ ਬਿਲਕੁਲ ਹਵਾ ਹਵਾਈ ਸੀ। ਉਦੋਂ ਤਾਂ ਸਿੱਖਾਂ ਨੇ ਚਿੱਤ ਚੇਤੇ ਵੀ ਨਹੀਂ ਸੋਚਿਆ ਕਿ ਭਾਰਤ ਜਿਹੜਾ ਬਣੂਗਾ ਉਹ ਹਿੰਦੂ ਬਹੁਗਿਣਤੀ ਵਾਲਾ ਹੋਊਗਾ ਤੇ ਉਹ ਜਿੱਦਣ ਬਣੂਗਾ ਉਦਣ ਹੀ ਸਿੱਖਾਂ ਨੂੰ ਜਰਾਇਮ ਪੇਸ਼ਾ ਐਲਾਨ ਦੂਗਾ। ਤਾਂ ਇਹੋ ਜਿਹੀ ਤੋਹਮਤ ਆਪਦੀ 1.5 ਸਦੀ ਪਹਿਲਾਂ ਵਿਦਵਾਨ ਜਿਹਨੇ ਨਿਖੇੜਾ ਕੀਤਾ ਆ, ਜਦੋਂ ਇੱਥੇ ਬ੍ਰਿਟਿਸ਼ਰਸ ਆਉਂਦੇ ਆ, ਉਸ ਤੋਂ ਬਾਅਦ ਜਿਵੇਂ ਧਰਮਾਂ ਦੀ ਪਛਾਣ ਤਿੱਖੀ ਹੋਈ ਆ, ਤਾਂ ਉਹਦੇ ਵਿੱਚ ਸਿੱਖ ਤਾਂ ਰਿਸੀਵਿੰਗ ਐਂਡ ਤੇ ਹੀ, ਸਿੱਖ ਤਾਂ ਰਿਸਪੌਂਸ ਦੇ ਵਿੱਚ ਆਪਣੀ ਪਛਾਣ ਦੱਸ ਰਹੇ ਸੀ ਵੀ ਭਾਈ ਅਸੀਂ ਜਿਵੇਂ ਸਾਡੀ ਵਿਆਖਿਆ ਕੀਤੀ ਜਾ ਰਹੀ ਆ। ਭਾਈ ਰਤਨ ਸਿੰਘ ਭੰਗੂ ਨੇ ਕੀ ਕੀਤਾ ਆ? ਜਿਹੜਾ ਉਸ ਸਮੇਂ ਮੌਲਵੀ ਲਿਖਵਾ ਰਿਹਾ ਆ ਅੰਗਰੇਜ਼ ਅਫਸਰ ਨੂੰ ਵੀ ਸਿੱਖ ਇੱਕ ਰਈਅਤ ਨੇ, ਇਹ ਜਰਾਇਮ ਪੇਸ਼ਾ ਲੋਕ ਨੇ, ਇਹ ਲੁੱਟਾਂ ਖੋਹਾਂ ਕਰਕੇ ਖਾਣ ਵਾਲੇ ਲੋਕਾਂ ਦੇ ਹੱਥ ਰਾਜ ਆ ਗਿਆ। ਤਾਂ ਰਤਨ ਸਿੰਘ ਭੰਗੂ ਨੂੰ ਦਰਦ ਤਾਂ ਇਹੋ ਮਹਿਸੂਸ ਹੋਇਆ ਨਾ ਵੀ ਸਾਨੂੰ ਪਾਤਸ਼ਾਹ ਨੇ ਪਾਤਸ਼ਾਹੀ ਬਖਸ਼ੀ ਆ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਹਮ ਰਾਖਤ ਪਾਤਸ਼ਾਹੀ ਦਾਅਵਾ, ਉਹਨਾਂ ਨੇ ਉਹ ਗੱਲ ਕੀਤੀ ਆ। ਤਾਂ ਜੰਗ ਹੀ ਦੁਨੀਆ ਦੇ ਵਿੱਚ ਇਹ ਆ ਵੀ ਜਾਂ ਤਾਂ ਅਗਲੇ ਨੂੰ ਡਿਫਾਈਨ ਕਰ ਦਿਓ ਆਪਦੇ ਹਿਸਾਬ ਨਾਲ, ਠੀਕ ਆ ਨਾ। ਉਹ ਇਹੋ ਬਿਰਤਾਂਤ ਦੀ ਜੰਗ ਆ ਵੀ ਸਿੱਖਾਂ ਨੂੰ ਫਿਜ਼ੀਕਲੀ ਐਲੀਮੀਨੇਟ ਤਾਂ ਕਰ ਹੀ ਰਹੇ ਆ ਵੀ ਨਿੱਤ ਦਿਨ ਜੋ ਵਾਪਰ ਰਿਹਾ ਉਹਦੇ ਤੇ ਮੈਨੂੰ ਲੱਗਦਾ ਨਹੀਂ ਵੀ ਇਸ ਤੋਂ ਪਹਿਲਾਂ ਬੁਲਾਰਿਆਂ ਨੇ ਬਹੁਤ ਸੋਹਣੀ ਗੱਲ ਕੀਤੀ ਆ, ਪਰ ਜਿਹੜੀ ਬਿਰਤਾਂਤਕ ਹਿੰਸਾ ਆ ਸਾਨੂੰ ਉਹਦਾ ਵੀ ਜਵਾਬ ਆ ਜਿਹੜਾ ਉਹ ਹਰ ਪੱਖ ਤੇ ਦੇਣਾ ਚਾਹੀਦਾ ਆ। ਤੇ ਤੁਸੀਂ ਇਸ ਚੀਜ਼ ਨੂੰ ਸਿੰਘ ਸਭੀਏ ਕਹਿ ਦਿਓ, ਮਿਸ਼ਨਰੀ ਕਹਿ ਦਿਓ, ਕਾਮਰੇਡ ਕਹਿ ਦਿਓ ਤੇ ਆਪ ਜਾ ਕੇ ਉਹਨਾਂ ਦੀ ਝੋਲੀ 'ਚ ਬਹਿ ਕੇ ਵੱਡੇ ਵੱਡੇ ਸਮਾਗਮ ਕਰੋ ਜਿੱਥੇ ਮਹਾਰਾਜ ਦੀ ਹਜ਼ੂਰੀ 'ਚ ਬੰਦੇ ਉੱਥੇ ਚੌਂਕੀਆਂ ਤੇ ਬੈਠੇ, ਕੁਰਸੀਆਂ ਤੇ ਬੈਠੇ ਆ, ਉਹਨੂੰ ਆਪਾਂ ਬਿਲਕੁਲ ਪੰਥ ਪ੍ਰਵਾਨ ਨਹੀਂ ਕਰੇਗਾ। ਸੋ ਇੰਨੀ ਕੁ ਮੈਂ ਹੋਰ ਕਿਸੇ ਵਿਸ਼ੇ ਨੂੰ ਨਹੀਂ ਛੋਹਣਾ। ਜਿਹੜੀ ਇਹ ਬਿਰਤਾਂਤ ਦੀ ਹਿੰਸਾ ਆ ਵੀ ਆਪਾਂ ਨੌਵੇਂ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਆ ਕਿ ਕੋਈ ਕਿਸੇ ਨੂੰ ਡਿਫਾਈਨ ਨਾ ਕਰੇ, ਕੋਈ ਕਿਸੇ ਨੂੰ ਜ਼ਿੰਦਗੀ ਜਿਉਣ ਦਾ ਢੰਗ ਨਾ ਦੱਸੇ। ਜਿਹੜਾ ਕਿਸੇ ਦਾ ਢੰਗ ਉਹਨੂੰ ਆਪਦੀ ਜ਼ਿੰਦਗੀ ਜਿਹੜੀ ਆ ਉਵੇਂ ਜਿਉ ਸਕਦਾ ਹੋਵੇ। ਇਸੇ ਆਜ਼ਾਦੀ ਦੇ ਖਾਤਰ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ ਆ ਤੇ ਉਹ ਅੱਜ ਸਾਡੇ ਤੇ ਵਾਪਰ ਰਿਹਾ ਆ ਕਿ ਸਾਨੂੰ ਅਗਲੇ ਡਿਫਾਈਨ ਕਰ ਰਹੇ ਆ ਤੇ ਉਹਦਾ ਵਿਰੋਧ ਕਰਨ ਵਾਲਿਆਂ ਨੂੰ ਉਹ ਰੋਜ਼ ਮਾਰ ਰਹੇ ਆ। ਤੇ ਇਹ ਜੰਗ ਆ ਜਿਹੜੀ, ਇਹ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਇਸ ਧਰਤੀ ਦੇ ਉੱਤੇ ਜਿਹੜਾ ਪਾਤਸ਼ਾਹ ਨੇ ਸਿੱਖਾਂ ਨੂੰ ਹੁਕਮ ਕੀਤਾ ਆ ਕਿ ਜਿਹੜੀ ਖਾਲਸਾ ਇੱਕ ਸੋਵਰਨ ਆਇਡੈਂਟੀਟੀ ਆ, ਤੇ ਸੋਵਰਨ ਆਇਡੈਂਟੀਟੀ ਜਿਹੜੀ ਕਦੇ ਹਵਾ 'ਚ ਨਹੀਂ ਹੋ ਸਕਦੀ, ਇੱਕ ਖਿੱਤੇ 'ਚ ਹੋ ਸਕਦੀ ਆ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।